ਅੱਜ 11 ਅਕਤੂਬਰ ਤੇ ਸਾਲ 2025, ਸਮਾਂ 10 ਕੁ ਵੱਜ ਗਿਆ ਤੇ ਆਪਾਂ ਬਈ ਰੈਸਟ ਰੁਸਟ ਕਰਕੇ ਵਧੀਆ ਉੱਠੇ ਤੇ ਰੋਟੀ ਨੂੰ ਅੱਜ ਥੋੜ੍ਹਾ ਲੇਟ ਹੋ ਗਏ, ਕਿਉਂਕਿ ਕੱਪੜੇ ਕੁੱਪੜੇ ਧੋਣ ਵਾਲੇ ਸੀ ਤੇ ਆਂਟੀ ਨੇ ਰੋਟੀ ਥੋੜ੍ਹੀ ਲੇਟ ਪਕਾਈ। ਤੇ ਬਾਕੀ ਬਈ ਸਾਗ, ਅੱਜ ਗੁਆਂਢੀਆਂ ਨੇ ਸਾਗ ਧਰਿਆ ਸੀਗਾ, ਕਹਿੰਦੇ ਵੀ ਸਾਗ ਲੈ ਜਾਇਓ ਤੇ ਖਾ ਲੂਗਾ ਮੁੰਡਾ। ਤੇ ਵਧੀਆ ਰੋਟੀ ਆ ਬਈ, ਤੇ ਨਾਲ ਆਪਾਂ ਲੱਸੀ ਬਣਾ ਲਈ ਆ। ਘਰ ਦੇ ਨਜ਼ਾਰੇ ਆ ਤੇ ਨਾਲ ਅਚਾਰ ਚੂਰ ਚਟਨੀ ਰਹਿਣ। ਆਪਾਂ ਖਾਵਾਂਗੇ ਚਾਰ ਰੋਟੀਆਂ ਇਕੱਠੀਆਂ ਅੱਜ। ਤੇ ਵਧੀਆ ਐਨ ਪੂਰਾ ਨਜ਼ਾਰਾ ਵਾ। ਤੇ ਟੀਵੀ ਟੂਵੀ ਲਾਉਣੇ ਵੀ, ਟੀਵੀ ਲਾ ਕੇ ਸੁੱਚ ਛੱਡ ਓਏ ਮੁੰਡਿਆ। ਤੇ ਆਹ ਸ਼ਰਾਰਤੀ ਬਈ ਆਇਆ ਬੈਠਾ ਇੱਥੇ।
ਕਿਹੜੀ ਆ ਸੱਚ?
ਤੇ ਲੋ ਬਈ ਆਪਾਂ ਰੋਟੀਆਂ ਦਾ ਪਾਤਾ ਭੋਗ ਤੇ ਹੁਣ ਭਾਂਡੇ ਭੁੰਡੇ ਧੋ ਕੇ ਵੀ ਸੌਵਾਂਗੇ, ਘੰਟਾ ਕੁ ਰੈਸਟ ਕਰਾਂਗੇ, ਕਿਉਂਕਿ ਹੁਣ ਨੇਸਤੀ ਚੜੂਗੀ ਲੱਸੀ ਲੁੱਸੀ ਪੀ ਕੇ। ਤੇ ਵੈਸੇ ਵੀ ਅੱਜ ਦਾ ਦਿਨ ਆਪਾਂ ਵਿਹਲੇ ਆ ਹੁਣ। ਕੱਲ੍ਹ ਤੋਂ ਫਿਰ ਬਈ ਉਹੀ ਕੰਮ ਫੇਰ ਸਟਾਰਟ ਆ, ਕੰਮ ਦਾ ਕੱਸ ਆ। ਹੁਣ ਕੱਪੜੇ ਕੁੱਪੜੇ ਸਿਉਵਾਂਗੇ ਤੇ ਘੁੰਮਣ ਘੁਮਾਈ ਕੇਰਾਂ ਹੁਣ ਬੰਦ ਆ ਮਹੀਨਾ ਕੁ, ਤੇ ਉਦੋਂ ਬਾਅਦ ਬਈ ਦੇਖਾਂਗੇ, ਸੋਚਾਂਗੇ ਵੀ ਕਿੱਧਰ ਨੂੰ ਜਾਣਾ ਵਾ। ਤੇ ਅੱਜ ਫਿਰ ਸਾਈਕਲ ਸੂਕਲ ਧੋਨੇ ਆ, ਉਹਨੂੰ ਧੋ ਕੇ ਕਿਸੇ ਟਿਕਾਣੇ ਲਾਉਨੇ ਆ। ਤੇ ਕੱਲ੍ਹ ਨੂੰ ਹੈਗਾ ਐਤਵਾਰ, ਸੋਮਵਾਰ ਤੋਂ ਫਿਰ ਆਪਾਂ ਫੇਰ ਗਰਾਊਂਡ ਦੇ ਵਿੱਚ ਚੱਲਿਆ ਕਰਾਂਗੇ ਭਾਈ, ਜਾਂ ਫਿਰ ਸਾਈਕਲ ਸੂਕਲ ਤੇ ਇੱਧਰ ਉੱਧਰ। ਤੇ ਬਾਕੀ ਆ ਸਵੇਰ ਦਾ ਸ਼ਰਾਰਤੀ ਮੇਰੇ ਨਾਲ ਹੀ ਚੁੰਬੜਿਆ ਵਾ ਤੇ ਮੇਰਾ ਲਹੂ ਪੀ ਲਿਆ ਇਹਨੇ। ਕੁਛ ਕਹਿਣਾ ਚਾਹੁੰਦਾ ਸੰਗਤਾਂ ਨੂੰ?
ਕੁਛ ਨਹੀਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਹੜੀ ਕਲਾਸ ਚ ਪੜ੍ਹਦਾ?
ਸੈਕਿੰਡ ਚ।
ਉੱਚੀ ਬੋਲ ਮਾੜਾ ਜਿਹਾ।
ਸੈਕਿੰਡ ਬੀ ਚ।
ਠੀਕ ਆ, ਕੀ ਨਾਮ ਆ ਤੇਰਾ?
ਮਹਿਤਾਬ ਸਿੰਘ ਜੀ।
ਠੀਕ ਆ, ਤੇ ਮੈਨੂੰ ਕਿਵੇਂ ਜਾਣਦਾ ਤੂੰ?
ਘਰ ਦੇ ਕੋਲ ਤਾਂ ਰਹਿੰਦਾ, ਗੁਆਂਢੀ ਆ।
ਗੁਆਂਢੀ ਆ, ਠੀਕ ਆ। ਕੀ ਲੱਗਦਾ ਮੈਂ ਤੇਰਾ?
ਚਾਚੂ ਜੀ।
ਠੀਕ ਆ, ਚਾਚੂ ਜੀ ਕਹਿੰਦਾ ਤਾਂ ਹੈ ਨੀ ਗਾ ਤੂੰ ਇਹ।
ਊਂ ਚਾਚੂ ਜੀ ਲੱਗਦਾ, ਪਰ ਕਹਿਣ ਵਾਸਤੇ ਨਹੀਂ ਲੱਗਦਾ।
<laughs> ਠੀਕ ਆ, ਚੱਲ ਚੰਗਾ ਫਿਰ, ਬਾਏ ਕਰ ਦੇ।
ਬਾਏ, ਲਾਈਕ ਕਰ ਦਿਓ ਸਾਡੇ ਚੈਨਲ ਨੂੰ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਆ।
ਆ ਲੈ। हाय गाइस, ये देखो।
ਲੜਕਾ ਭਾਂਡੇ ਧੋ ਰਿਹਾ ਹੈ। ਹੈਂ? ਆਏਂਗੇ ਹਾਈ ਗਾਇਸ।
हाय गाइस, ये देखो, मैं हूँ, ये मेरा चाचू है। अपना हाथ कर ला। ये देखो, हम रसोई साफ कर रहे हैं। देखो, देखो। हाय हाय। हमारे चैनल को लाइक करो, सब्सक्राइब करो, शेयर कर दो। आप ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਹੈਲੋ ਗਾਇਸ, ਇਹ ਮੇਰਾ ਦੋਸਤ ਗੁਆਂਢੀ, ਤੇ ਬਾਕੀ ਤੂੰ ਬੋਲ ਦੇ ਬਈ ਸਾਰਾ ਕੁਝ, ਕੀ ਬੋਲਣਾ।
ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਕਰਦੇ ਸੀ? ਵਧੀਆ ਸਾਰੇ ਠੀਕ ਹੋਣਗੇ? ਸਾਡੇ ਨਵੇਂ ਚੈਨਲ 'ਚ ਦੇਖੋ ਜੀ, ਦੇਖ ਸਕਦੇ ਆ ਜੀ।
ਸਤਿ ਸ੍ਰੀ ਅਕਾਲ, ਇਹ ਦੇਖੋ।
ਚੱਲ ਕਰ ਦੇ ਬੰਦ।
ਕੀ ਬੋਲ ਸਕਦੇ ਆ ਜੀ। ਗਾਇਸ, ਇਹ ਦੇਖੋ, ਆ ਚੱਲ ਰਹੀ ਹੈ। ਹਾਈ ਗਾਇਸ, ਚੈਨਲ को ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ। ਹਲੋ ਫੇਰ ਅੱਗੇ ਤੋਂ ਸਤਿ ਸ੍ਰੀ ਅਕਾਲ ਜੀ।
ਆਪਾਂ ਬਈ ਚੱਲੇ ਆ ਮੰਡ ਵਾਲੇ ਨੂੰ, ਆਪਣਾ ਯਾਰ ਦੋਸਤ ਫੌਜੀ ਯਾਦਵਿੰਦਰ, ਉਹਦੇ ਘਰੇ। ਉਹਨੇ ਆਪਾਂ ਨੂੰ ਕੀਤਾ ਸੀਗਾ ਇਨਵਾਈਟ ਤੇ ਪਹੁੰਚ ਗਏ ਆਪਾਂ ਧੂੜਕੋਟ ਤੋਂ ਅੱਗੇ। ਉਹਦਾ ਫੋਨ ਆ ਗਿਆ, ਕਹਿੰਦਾ ਵੀ ਸਵਾਗਤ ਵਾਸਤੇ ਤੈਨੂੰ ਭਾਈ ਉਡੀਕੀ ਜਾਂਦੇ। ਮੈਂ ਵੀ ਆ ਗਿਆ। ਤੇ ਬਾਕੀ ਆਪਾਂ ਕਾਫੀ ਦਿਨਾਂ ਬਾਅਦ ਅੱਜ ਮੋਟਰਸਾਈਕਲ ਚਲਾਇਆ ਤੇ ਆਪਾਂ ਨੂੰ ਹੈਂਡਲ ਜਿਹਾ ਹੋਰੋਂ ਜਿਹਾ ਉੱਚਾ ਉੱਚਾ ਲੱਗਦਾ। ਮੈਂ ਘਰੇ ਪੁੱਛੀ ਜਾਵਾਂ ਕੋਈ ਲੈ ਕੇ ਤਾਂ ਨਹੀਂ ਗਿਆ ਵੀ ਕਿਤੇ ਕਿਸੇ 'ਚ ਵੱਜਿਆ ਉਹ ਸਾਈਕਲ ਦਾ ਹੈਂਡਲ ਫਿਰ ਥੋੜਾ ਪਲੇਨ ਜਿਹਾ ਹੁੰਦਾ, ਇਹ ਤਾਂ ਐਂ ਆ ਤੇ ਥੋੜਾ ਜਿਹਾ ਅਜੀਬ ਜਿਹਾ ਲੱਗੀ ਜਾਂਦਾ ਸੀਗਾ, ਪਰ ਹੁਣ ਚਲੋ ਠੀਕ ਆ। ਤੇ ਬਾਕੀ ਭਾਈ ਅੱਜ ਕੱਪੜੇ ਲੀੜੇ ਵਧੀਆ ਪਾਏ ਆਪਾਂ ਤੇ ਵਧੀਆ ਲੱਗਦਾ। ਤੇ ਆਹ ਜਿਹੜੀ ਮੇਰੇ ਸ਼ਰਟ ਪਾਈ ਤੁਸੀਂ ਦੇਖਦੇ ਹੋ, ਇਹ ਮੇਰੇ ਮੇਚ ਨਹੀਂ ਸੀ ਆਉਂਦੀ ਤੇ ਹੁਣ ਮੇਰੇ ਮੇਚ ਆਉਂਦੀ ਆ ਵਧੀਆ। ਤੇ ਢਿੱਡ ਢੁੱਡ ਆਪਣਾ ਘਟ ਗਿਆ ਤੇ ਚਲੋ ਹੁਣ ਖੁਸ਼ੀ ਵੀ ਹੋਈ ਆ ਕੱਪੜੇ ਪਾ ਕੇ। ਤੇ ਇਹ ਮੈਨੂੰ ਲੱਗਦਾ ਮੈਂ ਘੱਟੋ ਘੱਟ ਵੀ 2 ਸਾਲਾਂ ਬਾਅਦ, 1.5 ਸਾਲ ਬਾਅਦ ਪਾਈ ਹੋਊਗੀ ਸ਼ਰਟ। ਤੇ ਹੁਣ ਆਪਾਂ ਆਈਂ ਹੋਰ ਫਿੱਟ ਹੋਵਾਂਗੇ ਦਿਨ ਬ ਦਿਨ, ਕੋਈ ਚੱਕਰ ਨਹੀਂਗਾ। ਤੇ ਮਿਲਦੇ ਆ ਫਿਰ ਜਾ ਕੇ ਫੌਜੀ ਨੂੰ, ਕੀ ਕਹਿੰਦਾ। ਤੇ ਬਾਕੀ ਬਈ ਕੋਈ ਥਕਾਵਟ ਨਹੀਂ, ਕੁਛ ਨਹੀਂ ਗੀ, ਆਪਾਂ ਨੂੰ ਪੁੱਛਦੇ ਵੀ ਨੀਂਦ ਪੂਰੀ ਹੋ ਗਈ, ਕੋਈ ਨੀਂਦ ਵਾਲਾ ਐਸਾ ਚੱਕਰ ਨਹੀਂ, ਸਭ ਵਧੀਆ, ਓਕੇ ਡਨ, ਇੱਕ ਨੰਬਰ ਆ। ਪਹੁੰਚ ਗਏ ਬਈ ਫੌਜੀ ਦੇ ਘਰੇ। ਹਾਂ ਬਈ, ਕੀ ਹਾਲ ਆ?
ਵਧੀਆ ਵਧੀਆ ਜੀ।
ਹੋਰ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਆ?
ਵਧੀਆ ਵਧੀਆ, ਅੱਜ ਬਹੁਤ ਖੁਸ਼ੀ ਹੋਈ ਆ ਸਾਡਾ ਭਰਾ।
ਤੇ ਇੱਧਰ ਯਾਦ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ।
ਠੀਕ ਆ, ਤੇ ਹੋਰ ਫਿਰ?
ਮੈਂ ਬਹੁਤ ਖੁਸ਼ੀ ਹੋਈ ਭਰਾ ਸਾਡਾ।
ਧੰਨਵਾਦ ਬਾਈ। ਤੇ ਕਿੱਦਣ ਆਇਆ ਤੂੰ ਛੁੱਟੀ?
ਮਿਲਿਆ, ਮੈਂ ਕੱਲ ਰਾਤ ਹੀ ਆਇਆ ਸੀ।
ਠੀਕ ਆ, ਇਹ ਬਾਈ ਰਾਤ ਆਇਆ ਤੇ ਤੜਕੇ ਆਪਣੇ ਕੋਲ ਭੱਜਿਆ ਆ। ਧੰਨਵਾਦ ਇਹਦਾ ਜੀ ਬਹੁਤ ਬਹੁਤ। ਤੇ ਬਹਿਨੇ ਆ ਬਈ ਹੁਣ ਗੱਲਾਂ ਬਾਤਾਂ ਮਾਰਦੇ ਆ। ਹੈਂ ਨਾ ਗੁਲਾਬੀ ਹੈ ਤੇ ਇੱਧਰ ਬਿਸਕੁਟ ਤੇ ਨਾਲ ਮਟਰ। ਇਧਰੋਂ ਆਏ ਆ ਬਈ, ਸੇਵਾ ਹੋ ਰਹੀ ਆ ਵੀ ਇਹ ਫੌਜੀ ਵੱਲੋਂ, ਦੁੱਧ ਪੱਤੀ ਆ। ਲੈ ਬਈ ਚੱਕ ਯਾਦ ਸਿੰਘ, ਚੱਕ ਲਾ, ਚੱਕ ਲਾ, ਚੱਕੋ ਬਈ।
ਆ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਗੁਰਵਿੰਦਰ ਵੀਰ ਪੰਜ ਤਖਤਾਂ ਦੀ ਸਾਈਕਲ ਯਾਤਰਾ ਕਰਕੇ ਆਇਆ ਤੇ ਬਾਈ ਆਪਣੇ ਅੱਜ ਘਰ ਆਇਆ ਸੀ। ਸਾਡੇ ਲਈ, ਸਾਡੇ ਤੋਂ ਛੋਟਾ ਆ, ਬਾਈ ਨੂੰ ਇੱਕ ਗਿਫਟ ਕਹਿ ਲਓ ਜਾਂ ਉਪਹਾਰ ਕਹਿ ਲਓ, ਤੇ ਵੀ ਚਲੋ ਬਹੁਤ ਖੁਸ਼ੀ ਹੁੰਦੀ ਆ ਵੀ ਵੀਰ ਸਾਡਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਮਾਣ ਸਤਿਕਾਰ ਦਿੱਤਾ। ਤੇ ਕੱਲ ਵੀ ਪਹੁੰਚਿਆ ਬਾਈ ਤੇ ਕੱਲ ਕੰਮ ਸੀਗਾ ਬਾਈ ਨੂੰ, ਤਾਂ ਕਰਕੇ ਛੇਤੀ ਆ ਗਿਆ। ਤੇ ਅੱਜ ਬਾਈ ਨੇ ਆਪਾਂ ਨੂੰ ਘਰੇ ਬੁਲਾ ਕੇ welcome ਕੀਤਾ ਤੇ ਧੰਨਵਾਦ ਬਾਈ ਦਾ ਬਹੁਤ ਬਹੁਤ।
ਚਾਹ ਪਾਣੀ ਪੀ ਕੇ ਭਾਈ ਚੱਲ ਪਏ ਆਪਾਂ ਫਰੀਦਕੋਟ ਨੂੰ। ਮੁੰਡਾ ਕਹਿੰਦਾ ਤੈਨੂੰ ਬਈ ਸ਼ਹਿਰ ਦਾ ਗੇੜਾ ਕਢਾ ਕੇ ਲਿਆਉਣੇ ਆ। ਤੇ ਆਪਾਂ ਬਈ ਗੱਡੀ 'ਚ ਬੈਠ ਕੇ ਆਪਾਂ ਨੂੰ ਐਂ ਲੱਗਦਾ ਵੀ ਦੁਨੀਆ ਬੜੀ ਤੇਜ਼ ਚੱਲਦੀ ਆ। ਪਹਿਲਾਂ ਮੋਟਰਸਾਈਕਲ ਤੇ ਸਾਈਕਲ ਤੋਂ ਉਹ ਵੀ ਆਪਾਂ ਨੂੰ ਐਂ ਲੱਗਿਆ ਵੀ ਤੇਜ਼ ਬੜਾ, ਮਿੰਟ 'ਚ ਹੀ ਆ ਗਏ ਇਹਦੇ ਕੋਲੇ 8-10 ਕਿਲੋਮੀਟਰ। ਤੇ ਉਦੋਂ ਬਾਅਦ ਗੱਡੀ, ਇਹ ਮੈਨੂੰ ਲੱਗਦਾ 12-13 ਕਿਲੋਮੀਟਰ ਹੋਊਗਾ ਤੇ ਮੈਨੂੰ ਲੱਗਦਾ ਆਪਾਂ 6-7 ਕੱਢ ਵੀ ਆਏ ਹੋਵਾਂਗੇ। ਤੇ ਦੁਨੀਆ ਦੇ ਸਾਧਨ ਬਾਕੀ ਬਹੁਤ ਤੇਜ਼ ਆ, ਪਰ ਜੇ ਆਨੰਦ ਲੈਣਾ ਆਪਾਂ ਬਈ ਹੌਲੀ ਹੌਲੀ, ਫਿਰ ਉਹ ਆਨੰਦ ਸਾਈਕਲ ਤੇ ਹੀ ਆ। ਜਿੱਥੇ ਜੀ ਕਰਦਾ ਬ੍ਰੇਕ ਮਾਰੋ, ਬ੍ਰੇਕ ਮਾਰਨ ਦੀ ਲੋੜ ਵੀ ਨਹੀਂ, ਬਸ ਉਹੀ ਪੈਡਲ ਨਾ ਮਾਰੋ ਤਾਂ ਖੜ ਜਾਓ ਬਈ। ਤੇ ਕਿਉਂ ਬਈ, ਸਹੀ ਗੱਲ ਆ ਕਿ ਨਹੀਂ?
ਬਿਲਕੁਲ।
ਤੇ ਬੰਦਾ ਨਜ਼ਾਰੇ ਨਾਲ ਜਾਂਦਾ। ਤੇ ਹੁਣ ਚੱਲਦੇ ਆਂ ਬਈ ਸ਼ਹਿਰ ਦੇ ਰੰਗ ਢੰਗ ਦੇਖਦੇ ਆਂ। ਬਾਕੀ ਇਹ ਸ਼ਹਿਰ ਆਪਣੇ ਆਪ ਦੇ ਸ਼ਹਿਰ ਆ ਤੇ ਉਧਰ ਦੇ ਵਿੱਚ ਤਾਂ ਆਪਾਂ ਨੂੰ ਥੋੜਾ ਜਿਹਾ ਘੁੰਮਣ ਫਿਰਨ ਦੇ ਵਿੱਚ ਡਰ ਹੀ ਲੱਗਦਾ ਰਹਿੰਦਾ ਵੀ ਭਾਈ ਕੋਈ ਮੋਬਾਈਲ ਨਾ ਲੈ ਜੇ ਜਾਂ ਕੋਈ ਹੋਰ ਨਾ ਲੈ ਜੇ। ਤੇ ਇੱਧਰ ਖੁੱਲ ਕੇ ਘੁੰਮਦੇ ਆ। ਹੁਣ ਕੰਟੀਨ ਤੇ ਆਪਾਂ ਆਏ ਸੀਗੇ ਫੌਜੀਆਂ ਵਾਲੀ ਦੇ, ਤੇ ਇੱਥੋਂ ਆਪਾਂ ਸਮਾਨ ਸਮੂਨ ਲਿਆ ਸਾਰਾ ਡਾਈਟ ਵਾਲਾ ਤੇ ਵਧੀਆ ਬਈ, ਖਾਵਾਂਗੇ ਇਹਨੂੰ ਤੇ ਜਿਹੜੀ ਐਨਰਜੀ ਵੇਸਟ ਹੋਈ ਇਹਨੂੰ ਕਰਾਂਗੇ ਪੂਰੀ। ਤੇ ਹੁਣ ਚੱਲਦੇ ਆਂ ਪਿੰਡਾਂ ਵੱਲ ਨੂੰ ਭਾਈ। ਮਿੰਟ ਬਾਈ। ਟਾਈਮ 7:30 ਵੱਜ ਗਏ ਰਾਤ ਦੇ ਤੇ ਆਪਾਂ ਰੋਟੀ ਪਾਣੀ ਛਕ ਕੇ ਫੌਜੀ ਦੇ ਘਰੋਂ ਤੇ ਆ ਗਏ ਸੀਗੇ। ਤੇ ਹੁਣ ਆਪਾਂ ਬਸ ਵਧੀਆ ਰਿਹਾ ਅੱਜ ਦਾ ਦਿਨ ਵੀ ਕੁਝ ਠੀਕ ਆ, ਵਿਹਲੇ ਰਹੇ ਅੱਜ ਤੇ ਘੁੰਮ ਫਿਰ ਆਏ, ਸ਼ਹਿਰ ਵੀ ਜਾ ਆਏ ਤੇ ਉਹਨੇ ਆਪਾਂ ਨੂੰ ਇਨਵਾਈਟ ਕੀਤਾ ਸੀ ਘਰੇ, ਵਧੀਆ ਮਾਨ ਤਾਨ ਬਖਸ਼ਿਆ। ਤੇ ਯਾਦਵਿੰਦਰ ਫੌਜੀ ਆਪਣਾ, ਉਹਦਾ ਧੰਨਵਾਦ ਬਾਈ ਬਹੁਤ ਬਹੁਤ, ਤੇ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਉਹਨਾਂ ਨੂੰ। ਤੇ ਬਾਈ ਨੇ ਆਪਾਂ ਨੂੰ ਪਿਆਰਾ ਜਿਹਾ ਗਿਫਟ ਦਿੱਤਾ ਤੇ ਬਹੁਤ ਵਧੀਆ। ਹੁਣ ਆਪਾਂ ਲਾਵਾਂਗੇ ਆਪਣੇ ਕਮਰੇ ਦੇ ਵਿੱਚ ਇਹਨੂੰ। ਤੇ ਬਾਕੀ ਬਈ ਮਿਲਦੇ ਆ ਫਿਰ ਆਪਾਂ ਕੱਲ ਦੇ ਵਲੌਗ ਦੇ ਵਿੱਚ। ਹੁਣ ਬਸ ਡੇਲੀ ਆਪਾਂ ਥੋੜਾ ਬਹੁਤਾ ਜੋ ਆਪਾਂ ਕੰਮ ਕਾਰ ਕਰਿਆ ਕਰਾਂਗੇ ਉਹਦਾ ਵਲੌਗ ਪਾ ਲਿਆ ਕਰਾਂਗੇ, ਜਾਂ ਕੋਈ ਹੋਰ ਸਾਈਕਲਿੰਗ ਵਾਸਤੇ ਮਾੜਾ ਮੋਟਾ ਨੇੜੇ ਤੇੜੇ ਜਾਇਆ ਕਰਾਂਗੇ। ਤੇ ਇਦਾਂ ਹੀ ਪਿਆਰ ਬਣਾਈ ਰੱਖਿਓ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਫਿਰ ਕੱਲ ਨੂੰ ਜੀ। Good night.